ਅੰਮ੍ਰਿਤਸਰ ਪੁਲਿਸ ਕਮਿਸ਼ਨਰ ਮੁਰਦਾਬਾਦ।
ਕੀ ਕਾਰਨ ਹੈ?
ਹੋਇਆ ਸੀ, ਇਹਨਾਂ ਨੇ ਮੰਗ ਪੱਤਰ ਦਿੱਤਾ, ਇਹਨਾਂ ਦੀ ਮੰਗਾਂ ਕੀ ਨੇ?
ਇਹਨਾਂ ਦੀਆਂ ਮੰਗਾਂ ਨੇ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਅੰਮ੍ਰਿਤਸਰ ਮੂਰਤੀ ਦੀ ਬੇਅਦਬੀ ਹੋਈ ਹੈ, ਉਸ ਸਬੰਧ 'ਚ ਦੋਸ਼ੀ ਤੇ NSA ਲਗਾਉਣ ਦੀ ਇਹਨਾਂ ਦੀ ਮੰਗ ਹੈ, ਜਿਸ ਸਬੰਧ 'ਚ ਤਹਿਸੀਲਦਾਰ ਸਾਹਿਬ ਤੇ ਮੈਂ ਅੱਜ ਇੱਥੇ ਪਟਿਆਲਾ ਫੁਹਾਰਾ ਚੌਂਕ ਤੇ ਮੰਗ ਪੱਤਰ ਲਿਆ, ਜਿਹਨੂੰ ਅੱਗੇ DC Amritsar ਨੂੰ ਸ਼੍ਰੀਮਾਨ SSP ਸਾਹਿਬ ਪਟਿਆਲਾ ਰਾਹੀਂ ਭੇਜਿਆ ਜਾਊਗਾ।
ਸਰ, ਇਹ ਪਹਿਲਾਂ ਤੋਂ ਹੀ ਇੱਕ ਮਾਮਲਾ ਦਰਜ ਹੋ ਚੁੱਕਿਆ ਸੀ, ਕਿਉਂਕਿ ਅੰਮ੍ਰਿਤਸਰ ਦਾ ਮਾਮਲਾ ਸੀ, ਉੱਥੇ ਮਾਮਲਾ ਦਰਜ ਹੋ ਗਿਆ ਸੀ, ਕੀ ਇੱਥੋਂ ਵੀ ਵਾਧਾ ਹੋ ਸਕਦਾ ਹੈ?
ਨਹੀਂ, ਇਹ ਇਸ ਸੰਬੰਧੀ ਜਿਹੜਾ ਮੰਗ ਪੱਤਰ ਹੈ ਅੰਮ੍ਰਿਤਸਰ ਵਿਖੇ ਹੀ ਭੇਜਿਆ ਜਾਵੇਗਾ, ਜੋ ਕਿਉਂਕਿ FIR ਉੱਥੇ ਦਰਜ ਹੈ, ਉਸ 'ਚ ਹੀ ਜੁਰਮ ਦਾ ਵਾਧਾ ਹੋਊਗਾ।
ਠੀਕ ਹੈ।
Thank you. ਅੱਜ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਸਰ, ਮੇਰਾ ਨਾਮ ਹੈ ਜੀ ਵੀਰ ਜਤਿੰਦਰ ਕੁਮਾਰ ਪ੍ਰਿੰਸ ਚੇਅਰਮੈਨ ਨਿਗਮ ਕਰਮਚਾਰੀ ਦਲ ਔਰ ਚੇਅਰਮੈਨ ਵਾਲਮੀਕੀ ਧਰਮ ਸਭਾ ਲਾਹੌਰੀ ਗੇਟ ਪਟਿਆਲਾ।
ਜੀ।
ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 26 ਜਨਵਰੀ ਵਾਲੇ ਦਿਨ ਕਿਸੇ ਸ਼ਰਾਰਤੀ ਵਿਅਕਤੀ ਵੱਲੋਂ, ਔਰ ਇਹ ਨਹੀਂ ਪਤਾ ਕਿ ਉਹਦੇ ਪਿੱਛੇ ਕਿਹੜੀ ਪੋਲੀਟੀਕਲ ਸਾਜ਼ਿਸ਼ ਹੈ, ਔਰ ਮੈਂ ਤੁਹਾਡੇ ਮੀਡੀਆ ਦੇ ਆਧਾਰ ਤੇ ਖੁੱਲ੍ਹ ਕੇ ਗੱਲ ਕਰੂੰਗਾ ਜੀ, ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਆਪਾਂ ਨੂੰ ਸਾਰਾ ਪਤਾ ਕਿ ਚੌਥੀ ਵਾਰੀ ਉੱਥੇ ਆਮ ਪਾਰਟੀ ਦੀ ਸਰਕਾਰ ਰਿਪੀਟ ਹੋ ਰਹੀ ਹੈ, ਜੋ ਕਲੀਅਰ ਹੈ। ਉਹ ਇਸ ਕਰਕੇ ਪੰਜਾਬ ਸਰਕਾਰ, ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਇਹ ਉਹਨਾਂ ਨੂੰ ਬਦਨਾਮ ਕਰਨ ਲਈ ਜਿਹੜੀ ਪੋਲੀਟੀਕਲ ਪਾਰਟੀਆਂ, ਇਹ ਉਹਨਾਂ ਦੀ ਚਾਲ ਹੈ ਔਰ ਉਸ ਬੰਦੇ ਤੋਂ ਜਿਹੜੀ ਸ਼ਰਾਰਤ ਕਰੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਤੇ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਕਮਿਸ਼ਨਰ ਨੂੰ ਉਹਦੇ ਉੱਪਰ NSA act ਲਾਗੂ ਹੋਣਾ ਕਰਨਾ ਚਾਹੀਦਾ, ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਔਰ ਸਹੀ ਤਰੀਕੇ ਨਾਲ ਚੱਲ ਸਕੇ।
ਪਹਿਲੀ ਜਾਂਚ ਪਤਾ ਲੱਗਿਆ ਕਿ ਮੈਂਟਲੀ ਫਿਟ ਨਹੀਂ ਹੈ, ਲੇਕਿਨ ਪਤਾ ਲੱਗੇ ਬਾਹਰ ਜਾ ਕੇ ਆਇਆ ਤੇ ਹੁਣ ਇਹ ਸਾਜ਼ਿਸ਼ ਦਾ ਤਾਂ ਲੱਗਦਾ ਕਿਤੇ ਕਿਤੇ ਵੱਡੀ ਸਾਜ਼ਿਸ਼ ਪਿੱਛੇ ਲੱਗ ਰਹੀ ਹੈ।
ਸਰ, ਇਹਦੇ ਪਿੱਛੇ ਪੋਲੀਟੀਕਲ ਬੰਦਿਆਂ ਦੀ ਸਾਜ਼ਿਸ਼ ਹੈ ਜੀ। ਔਰ ਜੋ ਇਹ ਕੀਤਾ ਉਸਨੇ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਕਿਉਂ ਛੇੜਖਾਨੀ ਕੀਤੀ? ਕਿਉਂ ਨਹੀਂ ਉਹਨੇ ਆਪਣੇ ਪਰਿਵਾਰ ਦੇ ਵਿੱਚ, ਜੇ ਪਾਗਲ ਸੀ, ਆਪਣੀ ਮਾਤਾ ਨਾਲ, ਆਪਣੇ ਕਿਸੇ ਭੈਣ ਭਾਈ ਨਾਲ ਕਿਉਂ ਨਹੀਂ ਉਹਨੇ ਹੱਤਿਆ ਕਰੀ? ਜਿਸ ਬੰਦੇ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਉਂਗਲ ਵੀ ਲਾਈ ਤਾਂ ਸਾਡੇ ਲਈ ਤਾਂ ਹੱਤਿਆ ਵਾਲਾ ਕੰਮ ਕੀਤਾ। ਅਸੀਂ ਤਾਂ ਤੁਹਾਡੇ ਚੈਨਲ ਤੋਂ ਹੀ ਬੇਨਤੀ ਕਰਾਂਗੇ ਕਿ NSA act ਲਾਗੂ ਹੋਵੇ ਔਰ ਉਹਨੂੰ ਜਲਦੀ ਤੋਂ ਜਲਦੀ ਡੁਬਰੀ ਜੇਲ੍ਹ ਭੇਜਿਆ ਜਾਵੇ।
ਧੰਨਵਾਦ।
ਕਿਤੇ ਕਿਤੇ ਨਹੀਂ ਲੱਗ ਰਿਹਾ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਜੀ
ਬਿਲਕੁਲ ਸਰ, ਮੈਂ ਬੋਲਿਆ ਤਾਂ ਕਿ ਪੰਜਾਬ ਸਰਕਾਰ ਦੇ ਜਿਹੜਾ ਸਰਕਾਰ ਦਾ ਜੋ ਹੈ
ਐਕਸ਼ਨ ਲਿਆ ਗੱਲਾਂ ਕੋਈ ਪਟਿਆਲੇ 'ਚ
ਇਸ ਕਰਕੇ ਸਾਡੀ ਬੇਨਤੀ ਹੈ ਕਿ ਉਸ ਬੰਦੇ ਨੂੰ ਜਲਦੀ ਤੋਂ ਜਲਦੀ ਸਲਾਖਾਂ ਪਿੱਛੇ ਕਰਿਆ ਜਾਵੇ।
ਕੀ ਨਾਮ ਹੈ, ਅੱਜ ਤੇ ਧਰਨਾ ਜਿਹੜਾ ਲਗਾਇਆ ਗਿਆ?
ਮੇਰਾ ਨਾਮ ਸੁਨੀਲ ਕੁਮਾਰ, ਪ੍ਰਧਾਨ ਸਾਂਝੀ ਸੰਘਰਸ਼ ਕਮੇਟੀ ਨਗਰ ਪਟਿਆਲਾ ਔਰ ਸਿਪਾਹੀ ਸੇਵਕ ਨਗਰ ਪਟਿਆਲਾ। ਜਿਹੜਾ ਅੱਜ ਅਸੀਂ ਧਰਨਾ ਲਗਾਇਆ, ਜਿਹੜਾ 26 ਜਨਵਰੀ ਨੂੰ ਜੋ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਅੰਮ੍ਰਿਤਸਰ ਦੇ ਵਿੱਚ ਪ੍ਰਤਿਮਾ ਨਾਲ ਛੇੜਛਾੜ ਕੀਤੀ ਹੈ, ਉਸ ਸੰਬੰਧ ਦੇ ਵਿੱਚ ਅਸੀਂ ਧਰਨਾ ਲਗਾਇਆ ਗਿਆ। ਔਰ ਅਸੀਂ ਅੱਜ ਸਮੁੱਚੀ ਸਾਡੀ ਨਗਰ ਨਿਗਮ ਦੀ ਜਿਹੜੀ ਜਥੇਬੰਦੀਆਂ ਵੱਲੋਂ ਸਾਂਝੀ ਸੰਘਰਸ਼ ਕਮੇਟੀ ਬਣਾ ਕੇ ਹੀ ਪੂਰੇ ਬਾਜ਼ਾਰਾਂ ਦੇ ਵਿੱਚ ਹੁੰਦਾ ਹੈ। ਅੱਜ ਅਸੀਂ ਫੁਆਰਾ ਚੌਕ ਦੇ ਵਿੱਚ ਜਾਮ ਲਗਾ ਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕੀਤੀ ਹੈ ਵੀ ਜਲਦੀ ਤੋਂ ਜਲਦੀ ਇਹਦੇ ਖਿਲਾਫ ਜਿਹੜਾ ਜੋ ਧਾਰਾਵਾਂ ਲੱਗਦੀਆਂ ਨੇ, ਦੇਸ਼ ਧਰੋਹ ਦਾ ਪਰਚਾ, ਐਨਐਸਏ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਇਹਨੂੰ ਜੇਲ੍ਹ 'ਚ ਭੇਜਿਆ ਜਾਵੇ।
ਐਨਐਸਏ ਦੀ ਮੰਗ ਕਰ ਰਹੇ ਹੋ, ਲੱਗਦਾ ਕਿਤੇ ਨਾ ਸਾਜ਼ਿਸ਼ ਜ਼ਰੂਰ ਦੇਖਣੀ ਚਾਹੀਦੀ ਕਿ ਪਿੱਛੇ ਕਿਹੜੀ ਵੱਡੀ ਤਾਕਤ ਹੈਗੀ ਜੋ ਇਸ ਚੀਜ਼ ਨੂੰ ਅੰਜਾਮ ਦੇ ਰਹੀ ਹੈ।
ਵੀਰ ਜੀ ਦੇਖੋ, ਸਾਡੇ ਨਾਲੋਂ ਜਾਣੇ ਜਾਣ ਤੁਸੀਂ ਹੋ, ਤੁਹਾਡੇ ਕੋਲ ਹਰ ਪਲ ਪਲ ਦੀ ਖਬਰ ਹੈ, ਪਰ ਇਹਦੀ ਜਾਂਚ ਕਿਹਨੇ ਕਰਨੀ ਹੈ? ਮੈਂ ਕਰਨੀ ਹੈ ਜਾਂ ਕਿਸੇ ਹੋਰ ਨੇ ਕਰਨੀ ਹੈ ਜਾਂ ਕਿਸੇ ਉਸਨੇ ਕਰਨੀ? ਜਿਹੜੀ ਹੈਗੀ ਜਾਂਚ ਉਹ ਸਰਕਾਰ ਨੇ ਕਰਨੀ ਹੈ, ਡੀਸੀ ਉੱਥੇ ਤਾਂ ਬੈਠਾ ਉਹਨੇ ਕਰਨੀ ਹੈ, ਐਸਐਸਪੀ ਨੇ ਕਰਨੀ ਹੈ। ਪਰ ਅੱਜ 4 ਦਿਨ ਬੀਤਣ ਤੋਂ ਬਾਅਦ ਕਿਉਂ ਨਹੀਂ ਜਾਂਚ ਹੋਈ? ਇਹਦੇ ਵਿੱਚ ਕੌਣ, ਇਹ ਕਿਹਦਾ ਹੱਥ ਹੈ? ਇਸਕਾ ਮੈਂ ਤਾਂ ਆਰੋਪ ਲਗਾਊਂਗਾ ਸਭ ਤੋਂ ਵੱਡਾ ਸਰਕਾਰ ਦਾ ਹੀ ਹੱਥ ਹੋਊਗਾ, ਕਿਉਂਕਿ ਦੇਖੋ ਜਿਹੜੀ ਅੱਜ ਸੁਪਰੀਮ ਪਾਵਰ ਮੁੱਖ ਮੰਤਰੀ ਪੰਜਾਬ ਦੇ ਬੈਠਾ ਹੈ, ਇਹ ਜਾਂਚ ਉਹਨੇ ਕਰਨੀ ਹੈ। ਜਾਂਚ ਕਰਕੇ ਸਾਡੇ ਸਾਹਮਣੇ ਰੱਖੋ ਵੀ ਕਿਹਦਾ ਹੱਥ ਹੈ ਇਹਦੇ ਵਿੱਚ।
ਜਿਹੜਾ ਮੰਗ ਪੱਤਰ ਦਿੱਤਾ, ਉਹਦੇ ਵਿੱਚ ਤੁਸੀਂ ਕੀ ਵਾਅਦਾ ਕੀਤਾ ਗਿਆ ਉਹਦੇ ਵਿੱਚ ਮੰਗ ਪੱਤਰ ਵਿੱਚ?
ਅਸੀਂ ਜਿਹੜੇ ਉਹਦੇ ਵਿੱਚ ਅਸੀਂ ਸਮੂਹ ਜਥੇਬੰਦੀਆਂ ਵੱਲੋਂ ਇਹ ਮੰਗ ਕੀਤੀ ਹੈ ਵੀ ਉਹਦੇ ਖਿਲਾਫ ਐਨਐਸਏ ਦਾ ਪਰਚਾ ਦਰਜ ਕਰਕੇ, ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਉਹਨੂੰ ਡਿਬਰੀ ਜੇਲ੍ਹ 'ਚ ਭੇਜਿਆ ਜਾਵੇ।
ਧੰਨਵਾਦ ਜੀ।